ਸਵਾਗਤ ਹੈ ਇਸ ਚੈਨਲ ਤੇ ਤੁਹਾਡਾ। ਸਤਿ ਸ੍ਰੀ ਅਕਾਲ, ਮੈਂ ਹਾਂ ਸਤਵੀਰ ਕੌਰ ਮਾਨ। ਅੱਜ ਆਪਾਂ ਲਸਣ ਦਾ ਅਚਾਰ ਪਾਵਾਂਗੇ। ਲਸਣ ਆਪਣੀ ਸਿਹਤ ਵਾਸਤੇ ਵੀ ਬਹੁਤ ਵਧੀਆ ਹੁੰਦਾ। ਹੁਣ ਜਿਵੇਂ ਸਰਦੀਆਂ ਆ ਗਈਆਂ ਤਾਂ ਆਪਾਂ ਸਾਗ ਬਣਾਉਂਦੇ ਆ ਤੇ ਉਹਦੇ ਵਿੱਚ ਵੀ ਵੱਡੀ ਮਾਤਰਾ 'ਚ ਆਪਾਂ ਲਸਣ ਪਾਉਂਦੇ ਆ, ਤੇ ਨਾਲ ਜਾਂ ਅਚਾਰ ਹੋਵੇ ਲਸਣ ਦਾ ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਤੇ ਅੱਜ ਆਪਾਂ ਲਸਣ ਦਾ ਅਚਾਰ ਪਾਉਂਦੇ ਆ, ਬਹੁਤ ਸੌਖੇ ਢੰਗ ਨਾਲ ਪਾਵਾਂਗੇ। ਜਿਹੜਾ ਆਪਾਂ ਬਾਜ਼ਾਰ 'ਚੋਂ ਲਸਣ ਲੈਂਦੇ ਆ ਜਾਂ ਅਚਾਰ ਲੈਂਦੇ ਆ, ਉਹ ਥੋੜਾ ਜਿਹਾ ਹੀ ਆਪਾਂ ਨੂੰ ਬਹੁਤ ਮਹਿੰਗਾ ਮਿਲਦਾ, ਕਿਉਂਕਿ ਲਸਣ ਵੈਸੇ ਹੀ ਮਹਿੰਗਾ ਵਾ, ਜਿਵੇਂ ਸਾਢੇ ਚਾਰ ਸੌ ਨੂੰ ਕਿੱਲੋ, ਸਾਢੇ ਤਿੰਨ ਸੌ ਨੂੰ ਕਿੱਲੋ। ਲਸਣ ਦਾ ਅਚਾਰ ਬਹੁਤ ਸੌਖੇ ਢੰਗ ਨਾਲ ਪਾਵਾਂਗੇ। ਆਓ ਆਪਾਂ ਲਸਣ ਦਾ ਅਚਾਰ ਪਾਉਂਦੇ ਆ। ਮੈਨੂੰ ਇਸ ਕਰਕੇ ਜ਼ਿਆਦਾ ਔਖਾ ਨਹੀਂ ਲੱਗਦਾ ਲਸਣ ਦਾ ਅਚਾਰ, ਕਿਉਂਕਿ ਪਿਛਲੇ ਸਾਲ ਆਪਾਂ ਘਰੇ ਬੀਜਿਆ ਹੋਇਆ ਸੀ ਤੇ ਲਸਣ ਬਹੁਤ ਮਾਤਰਾ ਵਿੱਚ ਆਪਾਂ ਮਤਲਬ ਕਿ ਹਲੇ ਵੀ ਪਿਆ ਆਪਣੇ ਕੋਲੇ, ਇਸ ਕਰਕੇ ਮੈਨੂੰ ਉਹ ਜ਼ਿਆਦਾ ਮਹਿਸੂਸ ਨਹੀਂ ਹੁੰਦਾ। ਤੇ ਆਪਾਂ ਹੁਣ ਵੀ ਵੱਡੀ ਮਾਤਰਾ ਵਿੱਚ ਹੀ ਲਸਣ ਲਾਇਆ ਵਾ। ਤੇ ਆਓ ਆਪਾਂ ਹੁਣ ਸੌਖੇ ਜਿਹੇ ਢੰਗ ਨਾਲ ਆਪਾਂ ਲਸਣ ਦਾ ਅਚਾਰ ਪਾਉਂਦੇ ਆ। ਜਿਹੜੀਆਂ ਮੇਰੇ ਲਸਣ ਦੇ ਅਚਾਰ ਵਿੱਚ ਆਪਾਂ ਸਿਰਫ ਤਿੰਨ ਚੀਜ਼ਾਂ ਹੀ ਪਾਵਾਂਗੇ, ਜਿਵੇਂ ਸੌਂਫ ਹੋ ਗਈ, ਰਾਈ ਹੋ ਗਈ ਤੇ ਮੇਥੇ ਹੋ ਗਏ। ਇਹ ਵੱਡੇ ਵਾਲੇ ਮੇਥੇ ਆ, ਉਹ ਆਹ ਦੇਖੋ, ਇਹ ਆਹ ਮੇਥੇ ਪਾਵਾਂਗੇ ਆਪਾਂ ਤੇ ਆਹ ਰਾਈ ਪਾਵਾਂਗੇ ਤੇ ਸੌਂਫ। ਇਹ ਇਹਨਾਂ ਨੂੰ ਆਪਾਂ ਰੋਸਟ ਕਰਕੇ ਥੋੜਾ ਜਿਹਾ ਸੇਕ ਲਵਾ ਕੇ ਦੋ ਮਿੰਟ ਦਾ, ਜਦੋਂ ਸਰੋਂ ਚਟਕਣ ਲੱਗ ਗਈ ਉਦੋਂ ਆਪਾਂ ਇਹਨੂੰ ਉਤਾਰ ਲੈਣਾ ਤੇ ਠੰਡੇ ਕਰਕੇ ਇਹਨਾਂ ਨੂੰ ਆਪਾਂ ਮੈਕਸੀ ਵਿੱਚ ਗ੍ਰਾਈਂਡ ਕਰਾਂਗੇ। ਦਰਦਰਾ ਜਿਹਾ ਪੀਸਾਂਗੇ, ਨਾ ਕਿ ਬਾਹਲਾ ਜ਼ਿਆਦਾ ਪਾਊਡਰ ਜਿਹਾ ਬਣਾਵਾਂਗੇ। ਆਓ ਆਪਾਂ ਇਹਨਾਂ ਨੂੰ ਹੁਣ ਸੇਕ ਲਵਾਉਂਦੇ ਹਾਂ। ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਸਭ ਤੋਂ ਪਹਿਲਾਂ ਤਵੇ ਦੇ ਉੱਤੇ ਸੌਂਫ ਪਾਵਾਂਗੇ। ਸਰੋਂ ਆਪਾਂ ਬਾਅਦ ਚ ਪਾਵਾਂਗੇ, ਸਭ ਤੋਂ ਪਹਿਲਾਂ ਸੌਂਫ ਪਾਵਾਂਗੇ। ਗੈਸ ਨੂੰ ਆਪਾਂ ਸਿਮ ਕਰ ਲਵਾਂਗੇ, ਤਵਾ ਤੱਤਾ ਜ਼ਿਆਦੇ ਆ। ਇਹਨੂੰ ਆਪਾਂ ਹੁਣ ਮੇਥੇ ਪਾਵਾਂਗੇ। ਇਹਨਾਂ ਨੂੰ ਥੋੜਾ ਜਿਹਾ ਠੰਡੇ ਕਰਕੇ ਫੇਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ ਵਾ, ਇਹ ਤਾਂ ਗਰਮ ਗਰਮ ਨੂੰ ਨਹੀਂ ਕਰਨਾ ਆਪਾਂ। ਇੱਕ ਮਿੰਟ ਲਈ ਇਹਨੂੰ ਲਵਾ ਕੇ ਸੇਕ, ਫਿਰ ਆਪਾਂ ਰਾਈ ਪਾ ਦੇਵਾਂਗੇ। ਹੁਣ ਆਪਾਂ ਰਾਈ ਪਾ ਦੇਵਾਂਗੇ। ਸਰੋਂ ਨੂੰ ਆਪਾਂ ਰਾਈ ਕਹਿ ਦਿੰਨੇ ਆ। ਤੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਆਪਾਂ ਇਹਨੂੰ ਬਸ ਸੇਕ ਜਿਹਾ ਹੀ ਲਵਾਉਣਾ ਵਾ, ਜ਼ਿਆਦਾ ਨਹੀਂ ਆਪਾਂ ਗਰਮ ਕਰਨਾਗਾ ਫਿਰ, ਨਹੀਂ ਤਾਂ ਫਿਰ ਇਹ ਸੇਕ ਜਿਹਾ ਨਿਕਲ ਜੂ ਇਹਦੇ ਵਿੱਚ, ਫਿਰ ਉਹ ਸਵਾਦ ਜਿਹਾ ਨਹੀਂ ਰਹਿੰਦਾਗਾ ਜਿਹੜਾ ਮਤਲਬ ਇਹ ਮਸਾਲਿਆਂ ਦਾ ਆਉਣਾ ਵਾ। ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਕਰਕੇ ਗਰਮ ਤੇ ਇਹਨੂੰ ਉਤਾਰ ਲਵਾਂਗੇ, ਠੰਡੇ ਕਰਕੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ ਸੀ। ਸਭ ਤੋਂ ਪਹਿਲਾਂ ਆਪਾਂ ਕਲੌਂਜੀ ਪਾਈ ਆ, ਇਹਨੂੰ ਆਪਾਂ ਹੁਣ ਹਿਲਾਵਾਂਗੇ। ਸਭ ਤੋਂ ਪਹਿਲਾਂ ਜੇ ਤੁਹਾਡੇ ਕੋਲੇ ਹਿੰਗ ਹੈਗੀ ਹੈ, ਤੁਸੀਂ ਪਸੰਦ ਕਰਦੇ ਹੋ ਹਿੰਗ, ਤਾਂ ਹਿੰਗ ਵੀ ਇਹਦੇ ਵਿੱਚ ਹੀ ਪਾ ਦੇਣੀ ਹੁੰਦੀ ਆਪਾਂ ਜਦੋਂ ਕਲੌਂਜੀ ਪਾਉਨੇ ਆ। ਮੈਂ ਹਿੰਗ ਨਹੀਂ ਪਾਉਣੀਗੀ ਕਿਉਂਕਿ ਮੇਰੇ ਕੋਲੇ ਹਿੰਗ ਹੈ ਨਹੀਂਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰ ਲੈਣਾ ਵਾ ਤੇ ਇਹਦੇ ਵਿੱਚ ਆਪਾਂ ਲਸਣ ਪਾ ਲਾਂਗੇ। ਜੇ ਲਸਣ ਦੀਆਂ ਗੰਢੀਆਂ ਤੁਹਾਡੇ ਕੋਲੇ ਮੋਟੀਆਂ ਤਾਂ ਵਿਚਾਲਿਓਂ ਦੋ ਫਾੜ ਵੀ ਆਪਾਂ ਕਰ ਸਕਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਲਸਣ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਹਿਲਾਈ ਜਾਣਾ। ਗੈਸ ਨੂੰ ਆਪਾਂ ਸਿਮ ਕਰ ਲਾਂਗੇ, ਹਲੇ ਤੇਜ਼ ਆ। ਜਦੋਂ ਸਾਰਾ ਇਦਾਂ ਤੇਲ ਭਾਫਾਂ ਛੱਡਣ ਲੱਗ ਗਿਆ ਫਿਰ ਆਪਾਂ ਗੈਸ ਨੂੰ ਸਿਮ ਕਰ ਲੈਣਾ।
ਹੁਣ ਲਸਣ ਦਾ ਰੰਗ ਦਾ ਫਰਕ ਪੈ ਗਿਆ, ਭੂਰਾ ਜਿਹਾ ਹੋ ਗਿਆ, ਦੇਖ ਦੇਖੋ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਜਿਹੜੇ ਆਪਾਂ ਗ੍ਰਾਈਂਡ ਕੀਤੇ ਸੀਗੇ। ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾਵਾਂਗੇ। ਪਹਿਲਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਸੇਕ ਲਵਾਵਾਂਗੇ। ਗੈਸ ਸਿਮ ਤੇ ਹੀ ਰੱਖਣਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈਏ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਲੂਣ ਪਾਵਾਂਗੇ। ਲੂਣ ਤੁਸੀਂ ਆਪਣੇ ਖਾਣ ਦੇ ਮੁਤਾਬਕ ਹੀ ਪਾਉਣਾ, ਵੀ ਜ਼ਿਆਦਾ ਖਾਂਦੇ ਆ ਜਾਂ ਘੱਟ ਖਾਂਦੇ ਹੋ, ਉਹ ਤੁਸੀਂ ਆਪਣੇ ਟੇਸਟ ਅਨੁਸਾਰ ਪਾਉਣਾ ਵਾ। ਇਸ ਤਰ੍ਹਾਂ ਇਹਦੇ ਵਿੱਚ ਲੂਣ ਪਾ ਦਾਂਗੇ। ਲਾਲ ਮਿਰਚ ਪਾਵਾਂਗੇ, ਉਹ ਵੀ ਤੁਸੀਂ ਆਪਣੇ ਮੁਤਾਬਕ ਪਾਉਣੀ ਹੈ, ਜ਼ਿਆਦਾ ਖਾਂਦੇ ਹੋ। ਵੈਸੇ ਤਾਂ ਇਹਦੇ ਵਿੱਚ ਲਾਲ ਮਿਰਚ ਤੇ ਲੂਣ ਦੀ ਮਾਤਰਾ ਜ਼ਿਆਦਾ ਹੋਵੇ ਤਾਂ ਫਿਰ ਟੇਸਟੀ ਲੱਗਦਾ ਵਾ। ਇਹਦੇ ਵਿੱਚ ਹੁਣ ਆਪਾਂ ਹਲਦੀ ਪਾਵਾਂਗੇ। ਹਲਦੀ ਵੀ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ ਤੇ ਅਚਾਰ ਵੀ ਨਹੀਂ ਖਰਾਬ ਹੁੰਦਾ ਇਹਦੇ ਨਾਲ। ਤੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਸੇਕ ਲਵਾਵਾਂਗੇ, ਮਸਾਲੇ ਸਾਰੇ ਭੁੰਨ ਲਵਾਂਗੇ। ਜੇ ਤੁਹਾਡੇ ਕੋਲੇ ਨਿੰਬੂ ਹੈਗਾ ਤਾਂ ਨਿੰਬੂ ਆਪਾਂ ਇਹਦੇ ਵਿੱਚ ਦੋ ਚਮ ਦੋ ਚਮਚ ਨਿੰਬੂ ਦੇ ਪਾਵਾਂਗੇ। ਮੇਰੇ ਕਹਿਣ ਦਾ ਮਤਲਬ ਨਿੰਬੂ ਦਾ ਰਸ ਆ ਜਿਹੜਾ ਆਪਾਂ ਦੋ ਚਮਚੇ ਇਹਦੇ ਵਿੱਚ ਪਾਵਾਂਗੇ ਤੇ ਫਿਰ ਸਿਰਕਾ ਪਾਵਾਂਗੇ। ਇਹਨਾਂ ਦੋਨਾਂ ਚੀਜ਼ਾਂ ਨਾਲ ਅਚਾਰ ਖਰਾਬ ਨਹੀਂ ਹੁੰਦਾ। ਮੇਰੇ ਕੋਲੇ ਇਕੱਲਾ ਸਿਰਕਾ ਹੈਗਾ, ਮੈਂ ਸਿਰਕਾ ਪਾਉਂਗੀ, ਨਿੰਬੂ ਫਿਰ ਪਾ ਦਾਂਗੇ। ਜਦੋਂ ਇਹ ਠੰਡਾ ਹੋ ਗਿਆ ਉਦੋਂ ਨਿੰਬੂ ਲਿਆ ਕੇ ਵਿੱਚ ਪਾ ਦੇਵਾਂਗੇ। ਇਸ ਟਾਈਮ ਮੇਰੇ ਕੋਲ ਨਿੰਬੂ ਦਾ ਰਸ ਹੈ ਨਹੀਂਗਾ। ਤੇ ਤੁਸੀਂ ਨਿੰਬੂ ਦਾ ਰਸ ਵੀ ਦੋ ਚਮਚੇ ਪਾਉਣਾ ਤੇ ਸਿਰਕਾ ਵੀ ਪਾਉਣਾ, ਫਿਰ ਅਚਾਰ ਦੋ ਤਿੰਨ ਮਹੀਨੇ ਲਈ ਇਹ ਆਪਣਾ ਖਰਾਬ ਨਹੀਂ ਹੁੰਦਾ। ਇਹ ਆਪਣਾ ਰੋਟੀ ਨਾਲ ਦੋ ਤਿੰਨ ਕਲੀਆਂ ਖਾਧੀਆਂ ਜਾਣ ਤਾਂ ਇਹ ਵਧੀਆ ਹੁੰਦਾ, ਆਪਣੀ ਸਿਹਤ ਲਈ ਵੀ ਵਧੀਆ, ਜ਼ੁਕਾਮ ਲਈ ਵੀ ਵਧੀਆ ਹੁੰਦਾ ਵਾ ਤੇ ਗੋਡਿਆਂ ਗਾਡਿਆਂ ਲਈ ਵੀ ਇਹ ਵਧੀਆ ਹੁੰਦਾ। ਇਹ ਤਾਂ ਆਪਾਂ ਖਾਂਦੇ ਨਹੀਂਗੇ ਤੇ ਆਪਾਂ ਨੂੰ ਇਹ ਕੱਚਾ ਵੀ ਖਾਣਾ ਚਾਹੀਦਾ, ਪਰ ਆਪਾਂ ਕੱਚਾ ਨਹੀਂ ਖਾ ਸਕਦੇ, ਇਸ ਕਰਕੇ ਆਪਾਂ ਅਚਾਰ ਤਾਂ ਖਾ ਸਕਦੇ ਹਾਂ ਨਾ ਰੋਟੀ ਨਾਲ। ਨਾਲੇ ਤਾਂ ਟੇਸਟੀ ਲੱਗਦਾ ਵਾ, ਨਾਲੇ ਆਪਣਾ ਇਹ ਚੰਗੀ ਤਰ੍ਹਾਂ ਮਿਕਸ ਮਸਾਲੇ ਭੁੰਨੇ ਹੁੰਦੇ ਆ ਤੇ ਇਹ ਆਪਣੇ ਲਈ ਸਿਹਤ ਲਈ ਬਹੁਤ ਵਧੀਆ ਵਾ। ਇਹਨਾਂ ਨੂੰ ਖਾਣਾ ਚਾਹੀਦਾ, ਅਚਾਰ ਨੂੰ ਖਾਣਾ ਚਾਹੀਦਾ ਬਣਾ ਕੇ। ਤੁਸੀਂ ਆਪਦੇ ਘਰੇ ਇੱਕ ਵਾਰੀ ਇਹ ਅਚਾਰ ਜ਼ਰੂਰ ਬਣਾਇਓ। ਪਹਿਲਾਂ ਥੋੜਾ ਜਿਹਾ ਬਣਾ ਲਿਓ, ਜੇ ਸਵਾਦ ਲੱਗਿਆ ਤਾਂ ਬਾਅਦ ਵਿੱਚ ਹੋਰ ਬਣਾ ਲਿਓ। ਕਈ ਹੈਗੇ ਆ ਮੇਰੇ ਭੈਣ ਭਰਾ ਜਿਹੜੇ ਸਵੇਰੇ ਖਾਲੀ ਪੇਟ ਕੱਚਾ ਖਾਂਦੇ ਆ, ਉਹਦੇ ਨਾਲ ਫਿਰ ਸਾਰਾ ਦਿਨ ਐਂ ਲੱਗਦਾ ਰਹਿੰਦਾ ਜਿਵੇਂ ਮੂੰਹ ਚੋਂ ਇਹਦੀ ਖੁਸ਼ਬੂ ਜੀ ਆਉਂਦੀ ਰਹਿੰਦੀ, ਬਦਬੂ ਜੀ। ਤੇ ਉਹ ਇਸ ਕਰਕੇ ਜੇ ਇਹਨੂੰ ਆਪਾਂ ਐਂ ਖਾਵਾਂਗੇ ਅਚਾਰ ਬਣਾ ਕੇ ਤਾਂ ਫਿਰ ਉਹ ਮੂੰਹ ਵਿੱਚੋਂ ਸਮੈਲ ਜੀ ਨਹੀਂ ਆਉਂਦੀ। ਉਵੇਂ ਜਦੋਂ ਆਪਾਂ ਬੋਲਦੇ ਆ ਫਿਰ ਇਹ ਲਸਣ ਸਮੈਲ ਜੀ ਛੱਡਦਾ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਅਚਾਰ ਆਪਣਾ ਭੁੰਨਿਆ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਹੋਣ ਤੇ ਇਹਦੇ ਵਿੱਚ ਸਿਰਕਾ ਪਾਵਾਂਗੇ ਪਾਵਾਂਗੇ ਤੇਲ ਤੁਸੀਂ ਇਹਦੇ ਉੱਪਰ ਦੀ ਕਰ ਦੇਣਾ ਵਾ। ਤੇਲ ਮੇਰਾ ਘਟ ਗਿਆ ਵਾ, ਤੇਲ ਆਪਾਂ ਉੱਪਰ ਦੀ ਪਾਵਾਂਗੇ, ਫਿਰ ਪਾ ਦਾਂਗੇ। ਤੱਤਾ ਕਰਕੇ, ਠੰਡਾ ਕਰਕੇ ਤੇਲ ਪਾਵਾਂਗੇ। ਤੇਲ ਦੇ ਵਿੱਚ ਡੁੱਬਿਆ ਰਹਿਣਾ ਅਚਾਰ, ਉਹ ਵਧੀਆ ਲੱਗਦਾ। ਹੁਣ ਇਹ ਆਪਾਂ ਨੂੰ ਐ ਰੜਿਆ ਜਿਹਾ ਲੱਗਦਾ, ਪਰ ਇਹਨੇ ਵਧੀਆ ਬਣ ਜਾਣਾ ਅਚਾਰ ਨੇ।
ਅਚਾਰ ਬਹੁਤ ਵਧੀਆ ਬਣ ਗਿਆ। ਆਪਾਂ ਇਹਨੂੰ ਹੁਣ ਇੱਥੋਂ ਤੱਕ ਫੁੱਲ ਕਰਕੇ ਤੇਲ ਪਾ ਦਾਂਗੇ, ਭਰ ਕੇ ਰੱਖਣਾ ਇਹ ਤੇਲ ਦੇ ਵਿੱਚ, ਤੇ ਫਿਰ ਪੋਲਾ ਵੀ ਬਣ ਜਾਣਾ ਤੇ ਬਹੁਤ ਟੇਸਟੀ ਲੱਗਦਾ ਇਹ ਅਚਾਰ। ਇੱਕ ਵਾਰੀ ਆਪਣੇ ਘਰੇ ਇਹ ਅਚਾਰ ਜ਼ਰੂਰ ਪਾਇਓ ਤੁਸੀਂ। ਆਪਾਂ ਇਹਦੇ ਵਿੱਚ ਤੇਲ ਪਾ ਲਿਆ, ਆਪਣਾ ਅਚਾਰ ਬਹੁਤ ਵਧੀਆ ਬਣ ਗਿਆ ਵਾ। ਤੇਲ ਆਪਾਂ ਇੰਨਾ ਪਾਉਣਾ ਜਿਹੜਾ ਇਹ ਉੱਤੋਂ ਦੀ ਤਰ ਹੋ ਜਾਵੇ ਇਹਦੇ। ਇਸ ਤਰ੍ਹਾਂ ਆਪਾਂ ਇੰਨਾ ਤੇਲ ਪਾਉਣਾ ਜਿਹੜਾ ਉੱਤੋਂ ਦੀ ਤਰ ਹੋ ਜੇ, ਤੇ ਫਿਰ ਨਾਲੇ ਤਾਂ ਪੋਲਾ ਰਹੂਗਾ ਅਚਾਰ ਤੇ ਨਾਲੇ ਫਿਰ ਇਹ ਬਹੁਤ ਟੇਸਟੀ ਬਣ ਜਾਣਾ, ਵਧੀਆ ਬਣ ਜਾਣਾ। ਇੱਥੋਂ ਤੱਕ ਅਚਾਰ ਰੱਖਣਾ ਆਪਾਂ, ਦੋ ਤਿੰਨ ਮਹੀਨੇ ਆਰਾਮ ਨਾਲ ਆਪਣੇ ਇਸ ਅਚਾਰ ਨਾਲ ਨਿਕਲ ਜਾਂਦੇ ਆ, ਕਿਉਂਕਿ ਆਪਾਂ ਦੋ ਤਿੰਨ ਕਲੀਆਂ ਤਾਂ ਖਾਣੀਆਂ ਹੁੰਦੀਆਂ, ਕਿਹੜਾ ਜ਼ਿਆਦਾ ਖਾਣਾ ਹੁੰਦਾ ਇਹ। ਤੇ ਆਪਣਾ ਅਚਾਰ ਬਹੁਤ ਵਧੀਆ ਬਣ ਗਿਆ ਇਹ। ਜੇ ਅੱਜ ਦੀ ਇਹ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ, ਸ਼ੇਅਰ ਕਰਨਾ, ਲਾਈਕ ਕਰਨਾ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਤੁਹਾਡੇ ਨਾਲ ਜਲਦ ਹੀ। ਸਤਿ ਸ੍ਰੀ ਅਕਾਲ।